ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਆਪਣੀ ਪੰਜਾਬੀ ਇੰਡਸਟਰੀ ਦੇ ਉਸ ਸਿੰਗਰ ਦੀ ਜਿਸ ਨੇ ਬੜੇ ਥੋੜੇ ਸਮੇਂ ਦੇ ਵਿੱਚ ਚੰਗਾ ਨਾਮ ਇੰਡਸਟਰੀ ਦੇ ਵਿੱਚ ਬਣਾਇਆ। ਅ, ਗੱਲ ਕਰ ਰਹੀ ਹਾਂ ਮੈਂ Arjan Dhillon ਦੀ। ਉੱਨੀ ਸੌ ਪਚਾਨਵੇਂ ਦੇ ਵਿੱਚ ਜੰਮੇ ਬਰਨਾਲਾ ਦੇ ਵਿੱਚ ਔਰ ਦੋ ਹਜ਼ਾਰ ਸਤਾਰਾਂ ਤੋਂ ਇਹਨਾਂ ਨੇ ਲਿਖਣਾ ਸ਼ੁਰੂ ਕੀਤਾ ਔਰ ਜਿਸ ਤੋਂ ਬਾਅਦ ਇਹਨਾਂ ਨੇ ਆਪਣੇ ਸੁਪਰ ਹਿੱਟ ਗੀਤ ਦਿੱਤੇ ਇੰਡਸਟਰੀ ਨੂੰ। ਇਹਨਾਂ ਦੇ ਹਰ ਗੀਤ ਨੂੰ ਜੋ ਹੈ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ ਹੈ ਕਿ ਅੱਜ ਅ, ਅਰਜਨ ਦੇ ਗਾਣਿਆਂ ਦੀ ਡਿਮਾਂਡ ਸਭ ਤੋਂ ਜ਼ਿਆਦਾ ਚੱਲ ਰਹੀ ਹੈ। ਔਰ ਅਰਜਨ ਦੇ ਗਾਣੇ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਅਰਜਨ ਦਾ ਆਪਣਾ ਹੀ ਕੰਟੈਂਟ ਹੁੰਦਾ ਹੈ ਔਰ ਆਪਣੇ ਹੀ ਤਰੀਕੇ ਦੇ ਨਾਲ ਉਹ ਗਾਣਿਆਂ ਨੂੰ ਜੋ ਹੈ ਲੋਕਾਂ ਤੱਕ ਪਹੁੰਚਾਉਂਦੇ ਨੇ। ਔਰ ਅਰਜਨ ਕਿਤੇ ਨਾ ਕਿਤੇ ਵੀ ਕਹਿੰਦੇ ਨੇ ਕਿ ਆਪਣੇ ਦਿਲ ਦੀ ਖੁਸ਼ੀ ਦੇ ਲਈ ਮੈਂ ਗਾਣੇ ਕਰਦਾ। ਸੋ ਨਿਮਰਤ ਖਹਿਰਾ ਦੇ ਨਾਲ ਵੀ ਇਹਨਾਂ ਦਾ ਅਸੀਂ ਗਾਣਾ ਸੁਣਿਆ ਸੀਗਾ, ਲੇਕਿਨ ਜਿਹੜਾ ਇਹਨਾਂ ਦਾ ਗਾਣਾ ਆਇਆ ਸੀਗਾ ਵੱਟਵੇ, ਉਸ ਤੋਂ ਪਹਿਲਾਂ ਦੀ ਅਗਰ ਗੱਲ ਕਰੀਏ ਤਾਂ ਇਹਨਾਂ ਦੀ ਐਸਪੀ ਦੇ ਰੈਂਕ ਗਾਣੇ ਦੀ ਜਦ ਨਿਮਰਤ ਦੀ ਸ਼ੂਟਿੰਗ ਹੋ ਰਹੀ ਸੀ, ਉਸ ਸਮੇਂ ਜੋ ਹੈ Arjan Dhillon ਨਿਮਰਤ ਨੂੰ ਮਿਲਦੇ ਨੇ, ਜਿਸ ਤੋਂ ਬਾਅਦ ਇਹਨਾਂ ਦੀ ਜੋੜੀ ਬਣਦੀ ਹੈ ਔਰ ਉਹ ਜੋੜੀ ਜਦੋਂ ਡੂਐਟ ਕਰਕੇ ਅ, ਲੋਕਾਂ ਤੱਕ ਪਹੁੰਚਦੀ ਹੈ ਤਾਂ ਲੋਕਾਂ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਸੋ Arjan Dhillon ਜੋ ਨੇ ਅ, ਪੰਜਾਬ ਦੇ ਰਹਿਣ ਵਾਲੇ, ਪੰਜਾਬੀਆਂ ਦਾ ਮਾਣ ਵਧਾਉਣ ਵਾਲੇ Arjan Dhillon ਅੱਜ ਫਿਲਮਾਂ ਦੇ ਵਿੱਚ ਵੀ ਗਾਣੇ ਦੇ ਰਹੇ ਨੇ। ਫਿਲਮਾਂ ਦੇ ਵਿੱਚ ਵੀ ਜੋ ਹੈ ਅਰਜਨ ਦੇ ਗਾਣੇ ਗੂੰਜ ਰਹੇ ਨੇ। ਹਾਲ ਹੀ ਦੇ ਵਿੱਚ ਜਿਹੜੀ ਫਿਲਮ ਰਿਲੀਜ਼ ਹੋਣੀ ਹੈ ਬਦਨਾਮ, ਉਸ ਦੇ ਵਿੱਚ ਵੀ ਅਰਜਨ ਦੇ ਗਾਣੇ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜਾ ਰਿਹਾ, ਜਿਸ ਨੂੰ ਫਿਲਮਾਇਆ ਜੈ ਰੰਧਾਵਾ ਨੇ। ਔਰ ਉਹ ਜਿਹੜਾ ਗਾਣਾ ਹੈ ਸੁਪਰ ਡੁਪਰ ਵਾਇਰਲ ਵੀ ਹੋ ਰਿਹਾ, ਕਿਉਂਕਿ ਉਸ ਨੂੰ ਫਿਲਮਾਇਆ ਵੀ ਉਨੇ ਹੀ ਵਧੀਆ ਤਰੀਕੇ ਨਾਲ ਆ ਜਿੰਨਾ ਵਧੀਆ ਤਰੀਕੇ ਨਾਲ ਅਰਜਨ ਨੇ ਗਾਇਆ। ਸੋ ਅਰਜਨ ਦਾ ਕੋਈ ਵੀ ਗਾਣਾ ਹੋ ਜੇ, ਕੁਝ ਸਾਲ ਗਾਣਾ ਜਿਸ ਨੂੰ ਬਹੁਤ ਜ਼ਿਆਦਾ ਮੁਹੱਬਤ ਮਿਲੀ ਸੀ, ਅ, ਉਸ ਗਾਣੇ ਤੋਂ ਬਾਅਦ ਹੋਰ ਵੀ ਬਹੁਤ ਜ਼ਿਆਦਾ ਜਿਹੜੇ Arjan Dhillon ਦੇ ਗਾਣੇ ਨੇ ਉਹ ਕਿਤੇ ਨਾ ਕਿਤੇ ਆਪਣੀ ਇੰਡਸਟਰੀ ਦੇ ਵਿੱਚ ਬਾਕੀ ਕਲਾਕਾਰਾਂ ਨੂੰ ਅ, ਟੱਕਰ ਦਿੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਹਰ ਕੋਈ ਕਲਾਕਾਰ ਜੋ ਹੈ ਆਪਣੀ ਬੈਸਟ ਕੋਸ਼ਿਸ਼ ਕਰਕੇ ਆਪਣੇ ਫੈਨਸ ਦਾ ਮਨੋਰੰਜਨ ਕਰਨ ਦੇ ਵਿੱਚ ਤਾਂ ਲੱਗਾ ਹੋਇਆ, ਪਰ ਹਰ ਕਿਸੇ ਦਾ ਟਾਈਮ ਹੁੰਦਾ ਹੈ ਔਰ ਹਰ ਕਿਸੇ ਦਾ ਟਾਈਮ ਡੈਫੀਨੇਟਲੀ ਆਉਂਦਾ, ਕਿਉਂਕਿ ਅ, ਹਰ ਕੋਈ ਸਿੰਗਰ ਜੋ ਹੈ ਆਪਣੇ ਆਪਣੇ ਟਾਈਮ ਦੇ ਹਿਸਾਬ ਨਾਲ, ਯੂਥ ਦੀ ਡਿਮਾਂਡ ਦੇ ਹਿਸਾਬ ਨਾਲ ਗਾਣੇ ਜਿਹੜੇ ਨੇ ਉਹ ਸੋਸ਼ਲ ਮੀਡੀਆ ਤੇ ਅ, ਜੋ ਹੈ ਰਿਲੀਜ਼ ਕਰਦੇ ਨੇ, ਕੰਟੈਂਟ ਬਣਾਉਂਦੇ ਨੇ ਤੇ ਲੋਕ ਉਹਨਾਂ ਨੂੰ ਪਿਆਰ ਵੀ ਕਰਦੇ ਨੇ। ਸੋ Arjan Dhillon ਦੇ ਗਾਣਿਆਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜਾ ਰਿਹਾ। ਉਸ ਤੋਂ ਇਲਾਵਾ ਅਗਰ ਨਵਾਨ ਸੰਧੂ ਦੀ ਗੱਲ ਕਰ ਲਈਏ ਤਾਂ ਅ, ਨਵਾਨ ਦੇ ਗਾਣਿਆਂ ਨੂੰ ਵੀ ਓਨਾ ਹੀ ਪਿਆਰ ਦਿੱਤਾ ਜਾ ਰਿਹਾ। ਇਸ ਸਮੇਂ ਅਗਰ ਦੋ ਮੇਲ ਸਿੰਗਰਸ ਦੀ ਗੱਲ ਕਰੀਏ ਤਾਂ ਇਹ ਦੋਨੋਂ ਜੋ ਨੇ ਇਸ ਸਮੇਂ ਔਨ ਡਿਮਾਂਡ ਚੱਲ ਰਹੇ ਨੇ ਤੇ ਬਦਨਾਮ ਦੇ ਵਿੱਚ ਵੀ ਇਹਨਾਂ ਦੇ ਗਾਣੇ ਤੁਸੀਂ ਜੋ ਹੈ ਜਲਦ ਸੁਣੋਗੇ ਔਰ ਸੁਣ ਵੀ ਰਹੇ ਹੋ ਤੁਸੀਂ, ਰਿਲੀਜ਼ ਹੋ ਚੁੱਕੇ ਨੇ, ਜਿਨ੍ਹਾਂ ਨੂੰ ਫਿਲਮਾਇਆ ਵੀ ਬਹੁਤ ਵਧੀਆ ਤਰੀਕੇ ਨਾਲ ਗਿਆ ਔਰ ਗਾਇਆ ਵੀ ਬਹੁਤ ਵਧੀਆ ਤਰੀਕੇ ਨਾਲ, ਹੈਵੀ ਬਜਟ ਗਾਣੇ ਨੇ। ਤੇ ਅਰਜਨ ਦੇ ਅਗਰ ਗਾਣੇ ਅਸੀਂ ਵੈਸੇ ਵੀ ਦੇਖੀਏ ਤਾਂ ਵੀਡੀਓਜ਼ ਬਹੁਤ ਅੱਛੀਆਂ ਹੁੰਦੀਆਂ ਨੇ ਅਰਜਨ ਦੀਆਂ ਔਰ ਵੋਕਲ ਤਾਂ ਅਰਜਨ ਦੀ ਆਲਰੇਡੀ ਸਾਰੇ ਪਸੰਦ ਕਰਦੇ ਨੇ। ਜਿਮਸ ਦੇ ਵਿੱਚ ਸਭ ਤੋਂ ਜ਼ਿਆਦਾ ਨਵਾਨ ਔਰ Arjan Dhillon ਨੂੰ ਹੀ ਸੁਣਿਆ ਜਾਂਦਾ ਹੈ ਸਿੱਧੂ ਮੂਸੇਵਾਲੇ ਤੋਂ ਬਾਅਦ, ਕਿਉਂਕਿ ਜਦੋਂ ਵੀ ਅਸੀਂ ਕਦੇ ਜਿਮ ਦੇ ਵਿੱਚ ਵੜਦੇ ਹਾਂ ਤਾਂ ਜਿਮ ਦੇ ਅੰਦਰ ਸਿੱਧੂ ਮੂਸੇਵਾਲੇ ਦੇ ਗਾਣੇ ਤਾਂ ਚੱਲ ਹੀ ਰਹੇ ਹੁੰਦੇ ਨੇ, ਪਰ ਨਾਲ ਦੀ ਨਾਲ Arjan Dhillon ਔਰ ਨਵਾਨ ਸੰਧੂ ਨੂੰ ਵੀ ਓਨਾ ਹੀ ਜ਼ਿਆਦਾ ਸੁਣਿਆ ਜਾਂਦਾ ਹੈ। ਸੋ ਅ, ਹੁਣ ਕਿਹੜੀਆਂ ਕਿਹੜੀਆਂ ਹੋਰ ਫਿਲਮਾਂ ਦੇ ਵਿੱਚ ਅਸੀਂ Arjan Dhillon ਦੇ ਗਾਣਿਆਂ ਨੂੰ ਸੁਣਾਂਗੇ, ਇਹ ਤਾਂ ਸਮਾਂ ਹੀ ਦੱਸੇਗਾ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ। ਅ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।